ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ ਆ। ਮੇਜਰ ਸਿੰਘ ਹੋਣਾ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਪਸ਼ੂ ਵਿਖਾਉਣੇ ਆ ਤੇ ਕੁਝ ਸੂਈਆਂ ਤੇ ਕੁਝ ਗੱਭਣਾਂ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ
ਨਾ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬਾਂਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਬੋਲ ਦਿਓ।
ਇਕਿਆਸੀ ਛਿਆਲੀ ਬਵੰਜਾ ਸੰਤਾਲੀ ਚੌਂਤੀ।
ਠੀਕ ਹੈ।
ਹਾਂਜੀ।
ਅੱਜ ਵੈਰਾਈਟੀ ਸਾਰੀ ਆ ਗਈ, ਛੋਟਾ ਭਾਅ ਵੀ, ਵੱਡਾ ਭਾਅ ਵੀ।
ਹਰ ਵੈਰਾਈਟੀ ਆਪਣੇ ਕੋਲ, ਛੋਟਾ ਵੀ ਤੇ ਵੱਡਾ ਵੀ।
ਠੀਕ ਹੈ।
ਹਾਂਜੀ।
ਤੇ ਅੱਜ ਐਂਡ ਤੇ ਨੌ ਹਜ਼ਾਰ ਦਾ ਜੋੜਾ ਹੀ ਦੇ ਦੇਣਾ ਇੱਕ, ਨੌ ਹਜ਼ਾਰ ਦਾ ਜੋੜਾ ਹੀ ਦੇਣਾ ਐਂਡ ਤੇ, ਉਹ ਐਂਡ ਤੇ ਵਿਖਾਵਾਂਗੇ ਹਨਾ।
ਨੌ ਹਜ਼ਾਰ ਜੋੜਾਂ ਤੇ। ਹਾਂਜੀ ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਆ ਜਿਹੜੀ, ਅੱਛਾ, ਗੱਭਣ ਆ ਜੇ?
ਇਹ ਵੈਰ ਤੋਂ ਕਰਦੇ ਆ ਜੀ। ਹਾਂਜੀ। ਗੱਬਣ ਇਹ ਕੱਚੀ ਆ ਵਛੀ, ਪੰਦਰਾਂ ਦਿਨਾਂ ਦੀ।
ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ। ਦੁੱਧ ਕਰ ਦੂੰ ਉਹਦੇ ਪੰਜੀ ਕਿਲੋ ਭਰ ਦੂਗੀ ਦੁੱਧ, ਵੀਹ ਕਿਲੋ ਤਰਮਾਨ ਭਰੀ ਜੂ ਕੱਸ ਕੇ।
ਅੱਛਾ, ਬਾਕੀ ਹੁਣ ਗਾੜੀ ਮੌਸਮ ਹੈ ਇਹਨਾਂ ਗਾਵਾਂ ਦਾ,
ਬਾਕੀ ਆ ਮੌਸਮ ਚੰਗਾ ਵਾ, ਪੰਜੀ ਭਰ ਸਕਦੀ ਜਿੱਦਾਂ ਦੀ ਵਛੀ ਪਲੀ ਜੁੜੀ ਹੈ।
ਪਲੀ ਚੰਗੀ ਆ।
ਹਾਂਜੀ
ਤੇ ਇੱਕ ਵਾਰੀ ਆ ਥਣ ਵੀ ਤੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਖੋਲੋ ਹਾਂ ਫਿਰ ਤੋਰ ਦੀ ਜੀ। ਰਾਜੀ ਰੂਜੀ ਪੂਰੀ ਆ।
ਹਾਂਜੀ। ਲੋ।
ਇੱਕ ਵਾਰੀ ਰੋਕ ਲਓ ਇੱਥੇ ਹੀ। ਠੀਕ ਹੈ, ਲੈ ਜਾ ਕਰੀ ਉੱਧਰ ਨੂੰ ਲੈ ਜਾ ਸਿੱਧੀ ਤੌਰ ਤੋਂ। ਹਲੇ ਤਿਆਰ ਹੋਣੀ ਆ, ਹਜੇ ਦਿਨ ਖੜਦੀ ਆ। ਤੇ ਉਤਰਾ ਇਹ ਆ ਵੀ ਜੰਮੀ ਪਲੀ ਚੰਗੀ ਆ। ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਮੁੱਲ ਦਾ ਵੀ ਜੀ ਫੋਨ ਤੇ ਕਰਾਂਗੇ, ਮੁੱਲ ਜਾਇਜ਼ ਹੀ ਹੋਊਗਾ, ਮੈਂ ਫੋਨ ਤੇ ਹਾਂ ਗੱਬਨ ਹਿਸਾਬ ਨਾਲ ਬਸ ਸੂਈ ਦੇ ਹਿਸਾਬ ਨਾਲ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰ ਦੇਣਾ। ਇਹ ਆ ਵੀ ਅੱਜ ਗੱਭਣ ਦੇ ਹਿਸਾਬ ਨਾਲ ਹੋ ਜਾਊਗਾ, ਬਾਅਦ ਚ ਜੇ ਨਾ ਹੋਏ ਤਾਂ ਫਿਰ ਸੂਈ ਦੇ ਹਿਸਾਬ ਨਾਲ ਹੋ ਜਾਊਗਾ।
ਹਾਂਜੀ ਹਾਂਜੀ।
ਬਾਕੀ ਚੰਗੀ ਨਿੱਗਰ ਆ, ਰਾਜੀ ਆ ਪੂਰੀ ਵੈੜ। ਤੇ ਆ ਵੀ ਸੂਈ ਸਵਾਈ ਆ?
ਇਹ ਸੂਈ ਦੋਂਦੀ ਵਛੀ ਜੀ ਪਹਿਲਾਂ, ਦੋ ਦੰਦ ਹੈ ਜੀ, ਪਿਓਰ ਦੋ ਦੰਦ ਹੈ।
ਅੱਛਾ, ਇਹ ਦੋ ਦੰਦ ਆ। ਕਿ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਹ ਦਿਨ ਹੋ ਗਏ ਨੇ ਭਾਜੀ, ਤੇਰਾਂ ਕਿਲੋ ਦੁੱਧ ਤੇ ਆ ਜੀ।
ਤੇ ਦੁੱਧ ਤਿਆਰ ਜਿਹੜਾ ਦੋ ਟਾਈਮ ਚੋਲੇ ਹਨਾ?
ਤਿੰਨ ਟਾਈਮ ਜਾਂ ਚਾਰ ਟਾਈਮ ਚੋਈ, ਕੋਈ ਚੱਕਰ ਨਹੀਂ।
ਠੀਕ ਹੈ।
ਹਾਂਜੀ।
ਤੇ ਥਾਣੇ ਦੇ ਕਰੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਅੱਜ ਲੈ ਆਓ, ਖੋਲ੍ਹਿਓ ਫਿਰ। ਬਾਕੀ ਚੰਗੀ ਸਾਫ਼ ਹੈ ਵੀ, ਜਿਹੜੀ ਰੰਗ ਰੂਪ ਦੀ ਚੰਗੀ ਹੈ।
ਦੰਦ ਵੀ ਖਾ ਦੇ ਦੋਂਦੀ ਹੈ।
ਲਿਆ ਦੰਦ ਦਿਖਾ ਦਈਏ ਇਹਦੇ। ਆਹ ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ। ਲੈ ਆਓ, ਹੋਰ ਅੱਗੇ ਲੈ ਆਓ, ਲੈ ਜਾਓ।
ਤੋਰ ਦੋ, ਸਿੱਧੀ ਤੋਰ ਦੋ ਇੱਕ ਵਾਰੀ। ਦੁੱਧ ਤੇਰਾਂ ਲੀਟਰ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਨਿੱਗਰ ਬਹਾਨੇ ਦੀ ਆ। ਬੱਚਾ ਇਹਦਾ ਆ ਜੇ।
ਹਾਂਜੀ, ਬੱਚਾ ਹਾਂ ਜੀ।
ਬਾਕੀ ਨਵੀਂ ਵੈੜ ਆ, ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀ ਆ। ਬਾਕੀ ਪਹਿਲਾਂ ਦੇ ਹਿਸਾਬ ਨਾਲ ਚਲੋ ਕੱਦ ਠੀਕ ਆ, ਉਮਰ ਦੇ ਹਿਸਾਬ ਨਾਲ ਚਲੋ ਠੀਕ ਆ।
ਉਮਰ ਭਾਈ ਛੋਟੀ ਹੈ ਜੀ, ਢਾਈ ਸਾਲ ਉਮਰ ਸਾਰੀ।
ਬਾਕੀ ਇਹ ਲਾਗੇ ਖਲੋਤੀਆਂ ਗਾਵਾਂ ਦੇ ਹਿਸਾਬ ਨਾਲ ਤੁਸੀਂ ਵੇਖ ਸਕਦੇ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਦਾ ਵੀ ਜੀ ਬੱਚਾ ਨਹੀਂ ਥੱਲੇ ਛੱਡਦੇ ਇਹਦੇ।
ਅੱਛਾ
ਬੱਚਾ ਬੋਲ ਜਨਾ ਹੋਇਆ ਇਹਨਾਂ ਨੇ ਛੱਡਿਆ ਪਹਿਲੇ ਦਿਨ ਤੋਂ ਹੀ ਥੱਲੇ।
ਅੱਛਾ, ਬੱਚਾ ਨਹੀਂ ਥੱਲੇ ਛੱਡਿਆ।
ਬੱਚਾ ਥੱਲੇ ਐਵੇਂ ਬਾਅਦ ਚ ਵੀ ਚਾਵੇ ਚੰਗਾ ਲੱਗਦਾ।
ਹਾਂਜੀ ਹਾਂਜੀ, ਠੀਕ ਹੈ, ਬੋਤਲ ਤੇ ਲੱਗਾ ਵਾ।
ਬੱਚਾ ਬੋਤਲ ਦਾ ਆਪ। ਹਾਂਜੀ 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 ਹਾਂਜੀ।
ਠੀਕ ਹੈ। ਤੇ ਮੁੱਲ ਇਹਦਾ ਪੰਤਾਲੀ ਹਜ਼ਾਰ
ਮੁੱਲ ਦਾ ਪੈਂਤਾਲੀ ਹਜ਼ਾਰ ਰੁਪਏ ਲੈਣ ਦੇਣ ਵਾਲਾ। ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਵੀਰ, ਆਊ ਜਦੋਂ।
ਹੋ ਜਾਊਗਾ ਖੁੱਲਾ ਮਾਨਤਨ ਮੌਕੇ ਤੇ।
ਹਾਂਜੀ, ਮਾਨਤਾਨ ਹੋ ਜੂਗਾ ਜੀ, ਫੋਨ ਲਾ ਦੇ ਕੋਈ।
ਠੀਕ ਹੈ ਜੀ। ਇਹ ਆ ਵੀ ਚਲੋ ਜਿਹਨੇ ਘਰ ਰੱਖਣੀ ਆ ਉਹਨਾਂ ਲਈ ਚੰਗੀ ਆ।
ਘਰ ਤੋਹਫਾ ਹੀ ਆ, ਸੋਹਣੀ ਲੱਗਿਆ ਕਹੀਂ ਬੱਜੀ ਉਦਾਂ ਹੀ ਕਿੱਥੇ ਵੀ ਰੱਜਣ ਵਾਲੀ।
ਹਾਂਜੀ ਹਾਂਜੀ। ਤੇ ਆਹ ਜਿਹੜੀ ਗਾਂ ਜੇ?
ਇਹ ਮੈਂ ਸੱਤ ਕਿਲੋ ਦੁੱਧ ਜੇ, ਡੇਢ ਮਹੀਨੇ ਸੂਈ ਹੋਣੀ ਜੀ।
ਹਾਂਜੀ, ਇਹਦਾ ਬੱਚਾ ਉਹ ਬੈਠਾ ਜੇ, ਉਹ ਬੈਠਾ ਜੇ ਬੱਚਾ ਇਹਦਾ।
ਹਾਂਜੀ, ਬੱਚਾ ਕਾ ਬੈਠਾ ਬੱਚਾ ਮਗਰ।
ਸੱਤ ਕਿਲੋ ਦੁੱਧ ਆ ਹੁਣ।
ਖਾਣੇ ਦਾ ਘੱਟ ਅੱਧਾ ਥਣ ਜੀ, ਫੁੱਲਾ ਬਹਿਣੀ ਵਾਲਾ ਪਰ ਮਾਰਵਾ
ਆ ਮਗਰ ਦਾ ਥਣ ਇੱਕ ਇਹਦਾ ਅੱਧਾ ਆ। ਆਜੋ ਲੈ ਆਓ। ਤੇ ਹੁਣ ਸੱਤ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਹੈਗਾ ਪੱਕਾ ਦੁੱਧ ਸੱਤ ਲੀਟਰ?
ਵੀਰ ਜੀ, ਜਿੰਨਾ ਹੈਗਾ ਉਹਨਾਂ ਕਹਿੰਦਾ ਦੁੱਧ ਵੱਧ ਘੱਟ ਗਿਆ, ਲੋੜ ਹੀ ਨਹੀਂ। ਅੱਠ ਨੌ ਕਿਲੋ ਮੈਂ ਕਿਹਾ ਹੈੜੀ, ਸੱਤ ਕਿਲੋ ਦੁੱਧ ਹੈ ਯਾਰ।
ਠੀਕ ਹੈ। ਬਾਕੀ ਇਹ ਟਾਈਮ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਭਰੂਗੀਆਂ ਜਿਹੜੇ। ਇੱਕ ਵਾਰੀ ਲੈ ਜਾਓ ਉੱਥੋਂ ਘੁਮਾ ਲਿਓ। ਆ ਜਾਓ ਲੈ ਆਓ ਜੀ। ਤੇ ਮੁੱਲ ਫਿਰ ਇਹਦਾ?
ਮੁੱਲ ਦਾ ਵੀਹ ਹਜ਼ਾਰ ਰੁਪਏ ਕਰਦੇ, ਸਤਾਰਾਂ ਹਜ਼ਾਰ ਦੇ ਦਾਂਗੇ।
ਅੱਛਾ, ਸਤਾਰਾਂ ਹਜ਼ਾਰ ਜੀ।
ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾਨ ਥੋੜਾ ਬਹੁਤਾ।
ਠੀਕ ਹੈ।
ਹਾਂਜੀ, ਇਹ ਵੈਸੇ ਤੋਕੜ ਜੀ।
ਤੇ ਆਹ ਜਿਹੜੀ ਗਾਂ ਜੇ ਚੰਗੀ ਰਾਜੀ ਸਾਂਭੀ ਕੇ।
ਰਾਜੀ ਨੇ ਬੱਚੇ ਵੀ ਹੈਗਾ ਇੱਥੇ, ਬੱਚੇ ਪੰਜਾਂ ਚੌਂ ਮਹੀਨੇ ਸੂਈ ਆ, ਉਹ ਬੱਚਾ ਇਹਦਾ ਹੀ ਮਗਰ।
ਉਹ ਤੇਰਾ ਬੱਚਾ ਇਹਦਾ ਹੈਗਾ, ਉਹ ਬੈਠਾ ਵਾ, ਉਹ ਬੱਚਾ ਬੈਠਾ ਇਹਦਾ।
ਹਾਂਜੀ ਹਾਂਜੀ,
ਤੇ ਰਾਜੀ ਜਿਹੜੀ ਪੂਰੀ ਆ, ਸਾਂਭੀ ਕਿਸੇ ਨੇ ਬੜੀ ਆ।
ਚੌਂ ਮਹੀਨਾ ਸੂਆ ਹੋਣਾ ਜੀ, ਪੂਰੀ ਵਜਣ ਵਾਲੀ ਹੈ ਜੀ।
ਕਿੰਨਾ ਦੁੱਧ ਇਹਦੇ ਕੋਲ?
ਛੇ ਕਿਲੋ ਭਾਈ ਮੈਂ ਮਾ ਆਊਗਾ ਠੰਡਾ ਕਰਕੇ ਸੱਤ ਅੱਠ ਕਿਲੋ ਕਹਿ, ਛੇ ਕਿਲੋ ਆਊਗਾ।
ਛੇ ਲੀਟਰ ਦੁੱਧ। ਅੱਛਾ, ਲੈ ਜਾ ਇੱਧਰ ਦੀ ਫਿਰ।
ਹਾਂਜੀ,
ਛੇ ਲੀਟਰ ਦੁੱਧ ਹੈਗਾ ਜਿਹੜਾ। ਬਾਕੀ ਸਾਰਾ ਵੰਡ ਕੋਈ ਆਪਦਾ ਇਹਨੂੰ ਹੀ ਪਾ ਦਿੰਦਾ ਰਿਹਾ ਵਾ।
ਜਿੰਨਾ ਕੋਲ ਲਈ ਸ਼ੌਂਕੀ ਚ ਬੰਦੇ ਜੀ ਭਾਈ, ਇੱਕੋ ਰੱਖੀ ਉਹਨਾਂ ਨੇ।
ਇੱਕ ਮਿੰਟ ਬੱਚਾ ਵੀ ਦਿਖਾ ਦਈਏ ਇਹਦਾ।
ਹਾਂਜੀ, ਦਿਖਾ ਦਿਓ।
ਆਹ ਬੈਠਾ ਜੀ।
ਆ ਬੈਠਾ ਜੀ।
ਚਲੋ ਲੈ ਜਾ ਫਿਰ। ਬਾਕੀ ਮੱਝਾਂ ਵਰਗਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਆਹ ਦੇਖ ਸਕਦੇ।
ਚਲੋ,
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਕਹਿੰਦਾ ਵੀਹ ਹਜ਼ਾਰ ਰੁਪਏ ਕਰਦੇ ਭਾਜੀ, ਲੈਣ ਦੇ ਨਾਲ ਪੰਦਰਾਂ ਹਜ਼ਾਰ ਦੇ ਦਾਂਗੇ ਜੀ, ਜੈਸ ਨੂੰ ਪੰਦਰਾਂ ਹਜ਼ਾਰ ਦੇ ਦਾਂਗੇ।
ਅੱਛਾ ਅੱਛਾ, ਪੰਦਰਾਂ ਹਜ਼ਾਰ ਜੀ। ਠੀਕ ਹੈ ਜੀ।
ਹਾਂਜੀ, ਆਹ ਨੌ ਹਜ਼ਾਰ ਖਾ ਦਈਏ।
ਤੇ ਨੌ ਹਜ਼ਾਰ ਵਾਲਾ ਜੋੜਾ ਵਿਖਾ ਦਈਏ ਫਿਰ।
ਕੱਟੀ ਬਿੱਲੀ।
ਇੱਕ ਆ ਖੀਰੀ ਕੱਟੀ ਆ
ਹਾਂਜੀ, ਛੇਆਂ ਕੁ ਸੱਤ ਮਹੀਨਿਆਂ ਦੀ ਹੋਣੀ ਜੀ।
ਤੇ ਇੱਕ ਆ ਵੱਛੀ ਆ।
ਇਹ ਵੱਛੀ ਜੀ ਪੰਜਾਂ ਕੁ ਮਹੀਨਿਆਂ ਦੀ ਹੈ।
ਸਾਲ ਤੋਂ ਅੰਦਰ ਹੀ ਆ ਬੱਚੇ ਜਿਹੜੇ ਦੋਵੇਂ।
ਹਾਂਜੀ ਹਾਂਜੀ, ਮੈਂ ਪੰਜਾਂ ਛੇ ਮਹੀਨੇ ਆਪਣੇ ਕੋਲ ਆਈ, ਮੈਂ ਗਾਈ ਦੇ ਮਗਰ ਆਈ ਬੱਚਾ।
ਤੇ ਅੱਛਾ, ਠੀਕ ਆ।
ਹਾਂਜੀ, ਗਾਈ ਦੀ ਇਹਦੀ ਵੱਛੀ ਸੀ। ਹਾਂਜੀ,
ਤੇ ਜਿਹੜਾ ਵਾ ਨੌ ਹਜ਼ਾਰ ਦਾ ਜੋੜਾ।
ਨੌ ਹਜ਼ਾਰ ਜੋੜਾ ਦਵਾਂਗੇ, ਕੱਲੀ ਰਵੇ ਉਹ ਅੱਠ ਹਜ਼ਾਰ ਦੀ ਜੇ, ਇਹ ਤਿੰਨ ਹਜ਼ਾਰ ਦੀ ਜੇ।
ਅੱਛਾ, ਠੀਕ ਆ, ਠੀਕ ਆ ਜੀ।
ਜੇ ਇਕੱਠੀ ਹੋਵੇ ਨੌ ਹਜ਼ਾਰ ਜੋੜਾ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਥੋੜਾ ਬਹੁਤਾ ਹੋ ਜਾਊਗਾ।
ਮਾਨਤਾਨ ਹੋ ਜਾਊਗਾ ਹਨਾ। ਤੇ ਬਾਕੀ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।